ਮਿੱਤਰੋ ਸਾਰਿਆਂ ਦਾ ਸਵਾਗਤ ਆ ਤੁਹਾਡਾ ਆਪਣੇ ਚੈਨਲ Madahar Dairy farm ਤੇ। ਅੱਜ ਆਪਾਂ ਧਨੌਲੇ ਦੀ ਮੰਡੀ ਕਵਰ ਕਰ ਰਹੇ ਹਾਂ। ਮਾਲ ਆ ਗਿਆ ਫੁੱਲ, ਵੀਡੀਓ ਲਾਸਟ ਤੱਕ ਦੇਖਿਓ। ਲਿਆ ਆਜੋ ਵੀ ਕਰਾਉਣਾ ਤੁਹਾਡੀ ਗੱਲਬਾਤ। ਲੈ ਵੀ ਮਿੱਤਰੋ, ਟੈਂਪੂ ਤੇ ਟੈਂਪੂ ਚੜਿਆ ਹੁੰਦਾ, ਪੂਰਾ ਰਸ਼ ਹੋ ਗਿਆ। ਦੇਖੋ ਗੱਡੀਆਂ ਫੁੱਲ ਆ ਗਈਆਂ, ਟੈਂਪੂ ਆ ਗਏ, ਮੈਸਾਂ ਦੇ ਲੱਦੇ ਹੋਏ ਨੇ। ਬਲੌਗ ਤੁਹਾਨੂੰ ਸਾਰਾ ਹੀ ਦਿਖਾ ਦਾਂਗੇ ਅੱਜ। ਲਾਸਟ ਤੱਕ ਵੀਡੀਓ ਜ਼ਰੂਰ ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਲੈ ਵੀ ਮਿੱਤਰੋ, ਇੱਧਰ ਆ ਗਿਆ ਲਾਟ ਕੱਟੀਆਂ ਦਾ। ਕੱਟੀਆਂ ਵੀ ਬਹੁਤ ਜ਼ਿਆਦਾ ਪਹੁੰਚੀਆਂ ਨੇ ਤੇ ਤੁਹਾਨੂੰ ਸੌਦੇ ਹੁੰਦੇ ਵੀ ਦਿਖਾਵਾਂਗੇ। ਦੇਖੋ ਮਿੱਤਰੋ, ਕੱਟੀਆਂ ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਪਹੁੰਚੀਆਂ ਨੇ। ਇੱਧਰ ਆ ਗਿਆ ਕਾਟੂ ਮਾਲ ਵਾਲਾ ਕੰਮ। ਕਈ ਮੇਰੇ ਯਾਰ ਬੇਲੀ ਤਾਂ ਕਾਟੂ 'ਚ ਹੀ ਫੜਾ ਜਾਣਗੇ। ਨੀਲੀ ਰਾਵੀ ਦੇਖ ਲਓ, ਟੌਪ ਟੌਪ ਦੀਆਂ ਬਰੀਡਾਂ ਪਹੁੰਚੀਆਂ ਨੇ। ਲੈ ਵੀ ਮਿੱਤਰੋ, ਧਨੌਲੇ ਮੰਡੀ ਤੇ ਅੱਜ ਤਿੰਨ ਕੱਟੀਆਂ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਲੈ ਬਈ ਦੱਸਿਓ ਇਹਨਾਂ ਦਾ ਐਡਰੈਸ ਕੀ ਆ ਤੇ ਡਿਟੇਲ ਕੀ ਆ।
ਪਿੰਡ ਵੀਰੇ ਆਪਣਾ ਰਾਈ ਹੈ, ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਵੀਰ ਜੀ ਆਪਣਾ ਬਠਿੰਡਾ।
ਲੈ ਫੋਨ ਨੰਬਰ ਬੋਲ ਦਿਓ ਕਰਾਂ ਬਈ।
ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਜਾਇਜ਼ ਰੇਟ ਹੋ ਜਾਣਗੇ ਬਈ?
ਜਾਇਜ਼ ਹੋ ਜਾਣਗੇ ਵੀਰੇ।
ਲੈ ਵੀ ਮਿੱਤਰੋ, ਕਰ ਲਿਓ ਬਾਈ ਨੂੰ ਫੋਨ। ਮਿਲਦੇ ਆਂ ਗਾਹਾਂ ਅੱਗੇ ਅੱਗੇ, ਤੁਹਾਨੂੰ ਮੰਡੀ ਸਾਰੀ ਕਵਰ ਕਰਕੇ ਦਿਖਾਵਾਂਗੇ ਅੱਜ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸਹਿਣਾ ਜੀ।
ਕਿੰਨੇ ਨਗ ਲੈ ਕੇ ਆ ਗਏ?
ਨਾਗ ਵੀਰੇ ਆਪਾਂ ਚਾਰ ਲੈ ਕੇ ਆਏ।
ਕੀ ਡਿਟੇਲ ਇਹਨਾਂ ਦੀ ਬਾਈ?
ਡਿਟੇਲ ਤਾਂ ਬਈ ਯਾਰ ਬਸ।
ਉਮਰ ਕਿੰਨੀ ਹੈ ਇਹਦੀ?
ਉਮਰ?
ਹਾਂ।
ਉਮਰ ਇਹਦੀ ਸਾਲ ਕੁ ਦੀ ਆ।
ਇਹਦੀ ਆ ਝੋਟੀ ਦੀ?
ਇਹ ਵੀਹ ਕੁ ਮਹੀਨਿਆਂ ਦੀ।
ਤੇ ਲੈ ਫੋਨ ਨੰਬਰ ਬੋਲ ਦੇ, ਜੇ ਕਿਸੇ ਨੇ ਲੈਣੀਆਂ ਆਉਣਗੀਆਂ ਸੰਪਰਕ ਕਰ ਲੂ ਅਗਲਾ ਬਾਈ।
ਨੱਬੇ ਚਾਰ ਸੌ ਚੌਦਾਂ ਤਿਰਾਸੀ ਇੱਕ ਸੌ ਪੈਂਤੀ।
ਪਿੰਡ ਕਿਹੜਾ ਤੀ?
ਪਿੰਡ ਸਹਿਣਾ ਜੀ।
ਕਿ ਭਦੌੜ ਲਵੇ?
ਹਾਂਜੀ।
ਲੈ ਵੀ ਕਰ ਲਿਓ ਬਾਈ ਨੂੰ ਫੋਨ। ਮਿਲਦੇ ਆਂ ਗਾਹਾਂ, ਵੀਡੀਓ ਲਾਸਟ ਤੱਕ ਦੇਖਦੇ ਰਹੋ। ਲੈ ਕਿੰਨੀਆਂ ਕੱਟੀਆਂ ਲੈ ਕੇ ਆ ਗਏ ਅੱਜ ਬਾਈ?
ਛੇ ਕੱਟੀਆਂ ਬਾਈ।
ਤੇ ਉਮਰ ਕਿੱਥੋਂ ਕਿੱਥੇ ਆ?
ਉਮਰ ਬਾਈ ਡੇਢ ਸਾਲ ਤੋਂ ਲੈ ਕੇ ਸਾਲ ਤੱਕ।
ਤੇ ਲੈ ਫੋਨ ਨੰਬਰ ਬੋਲ ਦੇ ਬਾਈ ਕਰਾ।
ਪਝੱਤਰ ਜ਼ੀਰੋ ਸਤਾਸੀ ਸੰਤਾਲੀ ਇੱਕ ਸੌ ਅਠਾਈ।
ਕਿਹੜਾ ਪਿੰਡ ਆ ਬਾਈ?
ਰੰਗੀਆਂ।
ਠੀਕ ਆ ਬਾਈ। ਲੈ ਕਿਹੜਾ ਪਿੰਡ ਆ ਬਾਈ?
ਜੈ ਜੀ।
ਕਿੰਨੇ ਟਾਈਮ ਦੀ ਕੱਟੀ ਆ ਇਹ?
ਬਾਈ ਇੱਕ ਮਹੀਨੇ ਦੀ।
ਰੇਟ ਰੂਟ ਕੀ ਰੱਖਤਾ?
ਮੁੱਲ ਤਾਂ ਇਹਦਾ ਛੱਤੀ ਹਜ਼ਾਰ ਰੁਪਇਆ।
ਮੋਟਾ ਜਿਹਾ ਹੈ, ਮਾਨਤਾਨ।
ਮਾਨਤਾਨ ਕਰ ਦਾਂਗੇ ਮੌਕੇ ਤੇ।
ਲੈ ਫੋਨ ਨੰਬਰ ਬੋਲ ਦੇ ਕਰਾਂ।
ਚੁਰਾਸੀ ਦੋ ਅਠੱਤਰ ਛਿਆਨਵੇਂ ਤਿੰਨ ਤਰਵੰਜਾ।
ਦੁਬਾਰੇ ਬੋਲੀ।
ਚੁਰਾਸੀ ਦੋ ਅਠੱਤਰ ਛਿਆਨਵੇਂ ਤਿੰਨ ਤਰਵੰਜਾ।
ਠੀਕ ਆ ਜੀ। ਲੈ ਬਾਈ ਤਿੰਨ ਨਗ ਲੈ ਕੇ ਆ ਗਿਆ। ਕੀ ਡਿਟੇਲ ਆ ਬਾਈ ਇਹਨਾਂ ਦੀ? ਉਮਰ ਅਮਰ ਕੀ ਆ?
ਇਹਦਾ ਤਾਂ ਹੈਗਾ ਪੰਜਾਹ ਸਾਲ, ਇਹਦਾ ਸਾਲ ਦੀ ਆ।
ਅੱਛਾ ਜੀ।
ਉਹ ਦਸ ਮਹੀਨਿਆਂ ਦੀ ਆ।
ਆਹ ਵਿਚਾਲੇ ਕੱਟੀ?
ਇਹ ਦਸ ਮਹੀਨਿਆਂ ਦੀ ਆ।
ਲੈ ਫੋਨ ਨੰਬਰ ਬੋਲ ਦਿਓ ਬਾਈ।
ਇਹਦਾ ਪੈਂਤੀ ਹਜ਼ਾਰ ਹੈਗਾ, ਉਹਦਾ ਤੀਹ ਹਜ਼ਾਰ।
ਇਹਦਾ?
ਇਹਦਾ ਪੰਜਾਹ ਹਜ਼ਾਰ।
ਲੈ ਫੋਨ ਨੰਬਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ।
ਪਿੰਡ ਕਿਹੜਾ?
ਪਿੰਡ ਬਾਦਰਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਦਿਖਾ।
ਕਿਹੜਾ ਪਿੰਡ ਆ ਬਾਈ?
ਪਿੰਡ ਫਰਵਾਹੀ ਜੀ।
ਤੇ ਕੀ ਡਿਟੇਲ ਹੈ ਇਹਦੀ, ਕਿੰਨੀ ਉਮਰ ਆ?
ਉਮਰ ਢਾਈ ਸਾਲ ਦੀ।
ਰੇਟ ਕੀ ਆ?
ਮੁੱਲ ਤਾਂ ਸੱਠ ਕਰਦੇ।
ਫੋਨ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਾਹਠ ਛਿਆਹਠ ਪੰਜ ਸੌ ਨੜਿਨਵੇਂ।
ਠੀਕ ਹੈ। ਆ ਦੋ ਕੱਟੀਆਂ ਨੇ ਆਪਣੀਆਂ ਜੀ?
ਹਾਂਜੀ।
ਤੇ ਕਿਹੜਾ ਪਿੰਡ ਹੈ ਜੀ?
ਕਾਹਲਾ ਬਾਈ।
ਤੇ ਕਿੰਨੀ ਕਿੰਨੀ ਉਮਰ ਹੈ ਜੀ?
ਇਹ ਡੇਢ ਡੇਢ ਸਾਲ ਦੀ ਹੈ ਜੀ।
ਲੈ ਫੋਨ ਨੰਬਰ ਬੋਲ ਦਿਓ ਜੀ।
ਬਾਨਵੇਂ ਇੱਕ ਪਝੱਤਰ
ਅੱਗੇ ਜੀ।
ਅੜਤਾਲੀ ਚਾਰ ਸੌ ਅਠਾਰਾਂ।
ਠੀਕ ਹੈ ਜੀ।
ਕਿਟ ਕੀ ਹੈ ਇਹਦਾ? ਕਿਹੜੀ ਦਾ ਬਾਈ?
ਥਾਲੀ ਦਾ।
ਇਹਦਾ ਮੁੱਲ ਹੈ ਸਤਾਈ, ਭਾਵੇਂ ਲੈ ਲੈ ਬਾਹਮਣ, ਭਾਵੇਂ ਲੈ ਲੈ ਨਾਈ। ਚੁੱਪ ਕਰਕੇ ਕਹਿੰਦਾ ਪੈਸੇ ਗਿਣੇ।
ਠੀਕ।
ਕਹਿੰਦਾ ਲੈ ਜਾ ਮੇਰੇ ਭਾਈ। ਠੀਕ ਆ।
ਦੇਖ ਲਓ ਮਿੱਤਰੋ, ਕਿਸੇ ਨੇ ਕਿੱਡੀ ਤਕੜੀ ਝੋਟੀ ਕਾਟੂ 'ਚ ਦੇਤੀ, ਕੁਆਲਿਟੀ ਦੇਖ ਲਓ। ਲੋਕਾਂ ਦਾ ਵੀ ਸਰੇ ਹੀ ਪਿਆ ਜਮਾਂ। ਆਹ ਦੇਖ ਲਓ, ਕਿਸੇ ਨੇ ਬੂਰੀ ਝੋਟੀ ਧੱਕਤੀ ਕਾਟੂ 'ਚ, ਪੂਰੀ ਟੌਪ ਦੀ ਕੁਆਲਿਟੀ ਦੇਖ ਲਓ। ਦੇਖ ਲਓ ਮਿੱਤਰੋ, ਕਾਟੂ ਦੇ ਵਿੱਚ ਲੋਕਾਂ ਨੇ ਪੂਰਾ ਟੌਪ ਟੌਪ ਦਾ ਮਾਲ ਧੱਕਤਾ। ਬੂਰੀਆਂ ਆ ਖੜੀਆਂ ਨੇ ਵਿਚਾਰੀਆਂ, ਪੂਰੀਆਂ ਟੌਪ ਦੀਆਂ ਝੋਟੀਆਂ, ਸਰੇ ਹੀ ਪਿਆ ਲੋਕਾਂ ਦਾ ਮਿੱਤਰੋ। ਇੱਧਰ ਆਹ ਦੇਖ ਲਓ, ਪੂਰੀਆਂ ਟੌਪ ਟੌਪ ਦੀਆਂ ਬਰੀਡਾਂ ਲੋਕ ਕਾਟੂ 'ਚ ਧੱਕੀ ਤੁਰੇ ਜਾਂਦੇ ਆ। ਧਨੌਲੇ ਮੰਡੀ ਤਾਜੀ ਅਪਡੇਟ। ਆਹ ਦੇਖ ਲਓ ਪਿੱਠ ਪੁੜੇ ਝੋਟੀਆਂ ਦੇ। ਆਹ ਕੱਟੀ ਨੇ ਮੇਲਾ ਲੁੱਟ ਲਿਆ ਮਿੱਤਰੋ, ਦੇਖੋ ਸਾਰੇ ਮਗਰ ਲਾ ਲੇ। ਬੂਰੀ ਕੱਟੀ ਕਾਟੂ ਮਾਲ 'ਚ ਦੇਤੀ ਕਿਸੇ ਨੇ ਮੱਝ ਦੇ ਨਾਲ ਹੀ। ਕੁਆਲਿਟੀ ਦੇਖ ਲਓ। ਲੋਕ ਵੀ ਮੇਰੇ ਖਿਆਲ ਦੇ ਇੰਨੇ ਪਾਪੀ ਹੋ ਗਏ ਵੀ ਮੈਂ ਇਸ ਤਾਂ ਵੇਚੀ, ਇਹਨੂੰ ਤਾਂ ਰੱਖ ਲਾਂਦੇ। ਆਹ ਦੇਖੋ ਕਿਵੇਂ ਇਕੱਠ ਹੋ ਰਿਹਾ ਕੱਟੀ ਮੁੰਡੇ ਦੇ ਮਗਰ। ਸਾਰੀ ਮੰਡੀ ਇੱਥੇ ਹੀ ਖੜ ਗਈ ਆ ਕੇ। ਦੇਖੋ, ਕਿਹੜਾ ਪਿੰਡ ਆ ਬਈ ਆਪਣਾ?
ਆਪਣਾ ਭੈਣੀ ਹੈ ਜੀ।
ਤੇ ਕੀ ਉਮਰ ਆ ਕੱਟੀ ਦੀ?
ਇਹ ਡੇਢ ਸਾਲ ਦੀ ਹੈ ਜੀ।
ਅੱਛਾ, ਰਿਕਾਰਡ ਰਿਕੂਡ ਪਤਾ ਕੁਛ ਇਹਦਾ?
ਪੂਰਾ ਇੱਕ ਨੰਬਰ ਹੈ ਜੀ।
ਕਿੰਨਾ ਦੁੱਧ ਦੀ ਇਹਦੀ ਮਾਂ ਥੱਲੇ?
ਇਹ ਆਪਾਂ ਡੇਅਰੀ ਚੋਂ ਲਈਏ ਸੀ, ਬਾਈ ਕਿਲੋ ਕਹਿੰਦੇ ਸੀ।
ਅੱਛਾ, ਤੇ ਹੁਣ ਛੱਡਣੀ ਕਿੱਥੇ ਕੁ ਤੱਕ ਆ?
ਇਹਦਾ ਮੁੱਲ ਪੰਤਾਲੀ ਹੈ ਜੀ, ਬਿਆਲੀ ਦੀ ਦੇ ਦਾਂਗੇ।
ਫੋਨ ਨੰਬਰ ਕੀ ਆ ਆਪਣਾ ਬਈ?
ਫੋਨ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਇਕਿਆਸੀ ਇਕਵੰਜਾ।
ਠੀਕ ਆ ਜੀ। ਲੈ ਮਿੱਤਰੋ, ਆਪਾਂ ਧਨੌਲੇ ਮੰਡੀ ਤੇ ਪਹੁੰਚੇ ਦੀ ਬਾਈ ਲਵੇ ਆ ਪ੍ਰੋਡਕਟ ਦੇਖਦੇ ਆ। ਕੀ ਕੀ ਪ੍ਰੋਡਕਟ ਆ ਜੀ ਇਹ?
ਇਹ ਆਪਣੇ ਲਵੇ ਇਲੈਕਟ੍ਰੋ ਹੋਮਿਓਪੈਥੀ ਦੇ ਪ੍ਰੋਡਕਟ ਹੁੰਦੇ ਜੀ।
ਅੱਛਾ ਜੀ।
ਜਿਵੇਂ ਥਣ 'ਚ ਖੂਨ ਆਉਂਦਾ ਹੋਵੇ, ਪੀਕ ਆਉਂਦੀ ਹੋਵੇ, ਛਿੱਦੀਆਂ ਆਉਂਦੀਆਂ ਹੋਣ, ਗੰਢ ਨਾਲ ਕੋਈ ਥਣ ਘਟ ਗਿਆ,
ਤੇ ਆਪਣੀ ਹੰਡਰਡ ਪਰਸੈਂਟ ਗਾਰੰਟੀ ਹੋਊ ਜੀ?
ਸਿਰੇ ਦੇ ਰਿਜ਼ਲਟ ਨਹੀਂ।
ਤੇ ਜਿਵੇਂ ਗੱਭਣਾ ਨਹੀਂ ਹੁੰਦੀਆਂ, ਉਹਦਾ ਕੋਈ ਹੱਲ ਹੈਗਾ ਜੀ?
ਉਹਦਾ ਵੀ ਹੱਲ ਹੈਗਾ ਜੀ।
ਤੇ ਉਹਦੀ ਬਹੁਤ ਪ੍ਰੋਬਲਮ ਚੱਲ ਰਹੀ ਹੈ ਨਾ ਜੀ?
ਗੱਭਣ, ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਆ ਜੀ। ਕੋਈ ਪਸ਼ੂ ਬੋਲਦਾ ਨਹੀਂ ਹੈਗਾ, ਬਾਰ-ਬਾਰ ਫਿਰ ਜਾਂਦਾ ਹੈ, ਉਹਦਾ ਵੀ ਪੱਕਾ ਇਲਾਜ ਹੈ ਜੀ।
ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ?
ਆਨਲਾਈਨ ਵੀ ਭੇਜ ਦਾਂਗੇ ਜੀ।
ਤੇ ਫੋਨ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਸਤਾਹਠ ਬਵੰਜਾ ਸੱਤ ਪਚਾਸੀ। ਪਿੰਡ
ਜੇ ਤੁਹਾਨੂੰ ਮਿਲਣਾ ਹੋਵੇ, ਸਾਰੀਆਂ ਮੰਡੀਆਂ ਤੇ ਹੁੰਦੇ ਹੋ?
ਸਾਰੀਆਂ ਮੰਡੀਆਂ ਜੀ ਤਕਰੀਬਨ ਸਾਰੀਆਂ
ਲੈ ਜੀ ਮਿੱਤਰੋ, ਸਾਰੀਆਂ ਮੰਡੀਆਂ ਤੇ ਬਾਈ ਆਉਂਦਾ। ਕਿਸੇ ਨੇ ਵੀ ਕੋਈ ਵੀ ਪ੍ਰੋਬਲਮ ਹੈ ਪਸ਼ੂ ਨੂੰ, ਬਾਈ ਨਾਲ ਸੰਪਰਕ ਕਰਿਓ।
ਪਿੰਡ।
ਲੈ ਮਿੱਤਰੋ, ਬਾਈ ਨੀਲੀ ਰਾਵੀ ਦੀਆਂ ਦੋ ਝੋਟੀਆਂ ਲੈ ਕੇ ਧਨੌਲੇ ਪਸ਼ੂ ਮੇਲੇ ਮੰਡੀ ਤੇ ਪਹੁੰਚਿਆ। ਕਿਹੜਾ ਪਿੰਡ ਆ ਵੀਰੇ?
ਸੇਲ ਭਰਾ ਬਾਈ।
ਤੇ ਫੋਨ ਨੰਬਰ ਬੋਲ ਦਿਓ ਬਾਈ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਦੁੱਧ ਕਿੰਨਾ ਕਾ ਬਾਈ ਇਹਨਾਂ ਥੱਲੇ?
ਆਹ ਤਾਂ ਕੱਲ ਹੀ ਸੂਈ ਅਜੇ ਬੌਲੇ ਚ ਆ ਬਾਈ, ਹੈਗਾ ਅੱਠ ਨੌ ਕਿਲੋ ਬੌਲਾ।
ਠੀਕ ਆ, ਉਹ ਪਰਲੀ ਥੱਲੇ ਬਾਈ?
ਪਰਲੀ ਗੱਭਣ ਆ ਬਾਈ, ਹਜੇ ਦਿਨ ਲੈਂਦੀ ਆ।
ਠੀਕ ਆ, ਸੂਣ ਵਾਲੀ ਆ ਬਾਈ?
ਹਾਂ ਬਾਈ।
ਠੀਕ ਆ ਬਾਈ, ਲੈ ਬਾਈ ਨਾਲ ਕਰ ਲਿਓ ਸੰਪਰਕ। ਮਿਲਦੇ ਆ ਗਾਹਾਂ, ਕਰਾਉਣੇ ਆ ਤੁਹਾਨੂੰ ਮੰਡੀ ਸਾਰੀ ਚੈੱਕ। ਲੈ ਮਿੱਤਰੋ, ਮੰਡੀ ਤੇ ਅੱਜ ਮਾਲ ਬਹੁਤ ਹੀ ਜ਼ਿਆਦਾ ਪਹੁੰਚਿਆ ਤੇ ਮੰਡੀ ਅੱਜ ਬਹੁਤ ਹੀ ਜ਼ਿਆਦਾ ਮੰਦੀ ਆ। ਕੁਆਲਿਟੀ ਦੇਖ ਲਓ ਤੁਸੀਂ, ਬਹੁਤ ਹੀ ਜ਼ਿਆਦਾ ਰਸ਼ ਹੈ ਮੰਡੀ ਤੇ ਅੱਜ। ਸਾਰਿਆਂ ਦੀ ਡਿਟੇਲਾਂ ਦਵਾ ਦਾਂਗੇ ਤੇ ਨੰਬਰ ਵਿੱਚ ਬੁਲਾ ਦਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੈ ਵੀ ਮਿੱਤਰੋ, ਮਹਾਰਾਜ ਤੋਂ ਝੋਟੀ ਪਹੁੰਚੀ ਆ ਪਸ਼ੂ ਮੰਡੀ ਤੇ ਧਨੌਲੇ। ਬਾਈ ਤੋਰ ਕੇ ਦਿਖਾ ਰਿਹਾ ਤੇ ਗੱਲਬਾਤ ਵੀ ਬਾਈ ਨਾਲ ਕਰਾ ਦਾਂਗੇ। ਢਾਂਚਾ ਢੂੰਚਾ ਬਹੁਤ ਚੰਗਾ, ਨੀਲੀ ਰਾਵੀ ਚ ਆ ਗਈ। ਲੈ ਮੋੜ ਲਿਆ ਬਾਈ, ਆ ਜਾ।
ਕੁਆਲਿਟੀ ਦੇਖੋ ਤੁਸੀਂ, ਹਵਾਨਾ ਹਵੂਨਾ ਬਹੁਤ ਜ਼ਿਆਦਾ ਚੰਗਾ ਲੱਗਿਆ। ਬਾਈ ਨਾਲ ਕਰਾਉਣੇ ਆ ਗੱਲਬਾਤ। ਪਿੰਡ ਆ ਜੀ ਆਪਣਾ?
ਮਹਾਰਾਜ।
ਤੇ ਫੋਨ ਨੰਬਰ?
ਫੋਨ ਨੰਬਰ ਉਹਨੂੰ ਪਤਾ ਯਾਰ।
ਨੰਬਰ ਆ ਫੋਨ ਜੀ?
ਅਠਾਨਵੇਂ ਸੱਤ ਸੌ ਚੁਹੱਤਰ ਅਠੱਤਰ ਨੌ ਬਹੱਤਰ।
ਅੱਗੇ ਜੀ। ਤੇ ਕੀ ਰੇਟ ਕਰਤਾ ਆਪਾਂ ਇਹਦਾ ਜੀ?
ਇੱਕ ਸੱਤਰ।
ਇੱਕ ਸੱਤਰ। ਦੁੱਧ ਕਿੰਨਾ ਕੁ ਕਰ ਦੂ ਜੀ?
ਹਲੇ ਦਾ ਅੱਠ ਨੌ ਕਿਲੋ ਹੋਊਗਾ, ਉਹ ਦੇ ਦੂ ਤੇਰਾਂ ਚੌਦਾਂ ਕਿਲੋ।
ਕਿੰਨੇ ਸੂਏ ਆ ਜੀ?
ਦੂਜਾ।
ਠੀਕ ਹੈ ਜੀ। ਲੈ ਵੀ ਮਿੱਤਰੋ, ਮੈਂ ਇਸ ਵੀ ਕੈਮਰੇ ਦੇ ਵਿੱਚੋਂ ਆਉਣੋਂ ਹਟ ਗਈ। ਬਹੁਤ ਹੀ ਵੱਡੀ ਮੈਂ ਆ, ਬਹੁਤ ਹੀ ਚੰਗੀ। ਬਾਈ ਨਾਲ ਕਰਾ ਦਾਂਗੇ ਗੱਲਬਾਤ। ਦੂਜੀ ਦੂਜੀਆਂ ਮੈਸਾਂ ਦੇਖ ਲਓ, ਜੰਮੀ ਛੋਟੀਆਂ ਛੋਟੀਆਂ ਲੱਗਦੀਆਂ ਨੇ। ਲੈ ਤੋਰ ਦੇ ਬਾਈ, ਕਰਾ ਜਾ। ਕੁਆਲਿਟੀ ਦੇਖ ਲਓ ਮਿੱਤਰੋ, ਮੈਂ ਇਸ ਤੋਂ ਤੁਰਿਆ ਨਹੀਂ ਜਾ ਰਿਹਾ। ਪੂਰੀ ਵੱਡੀ ਮੈਂ ਆ। ਮੋੜ ਲਿਆ ਜਾ ਬਾਈ। ਬਾਈ ਨਾਲ ਕਰਾ ਦਾਂਗੇ ਗੱਲਬਾਤ। ਕੀ ਡਿਟੇਲ ਆ ਮੈਸ ਦੀ ਜੀ? ਕਿੰਨਾ ਦੁੱਧ ਹੈ, ਕੀ ਗੱਲਬਾਤ ਹੈ?
ਪੱਚੀ ਕਿਲੋ ਹੋਣਾ।
ਤਿਆਰ ਹੈ ਜੀ?
ਹਾਂ।
ਕਿੰਨੇ ਸੂਏ ਆ ਜੀ ਝੋਟੀ?
ਤੀਜਾ।
ਤੀਜਾ ਸੂਆ ਬਾਈ ਝੋਟੀ ਹੈ। ਇਹ ਸੀਮਨ ਕਿਹੜੇ ਦੀ ਹੈ ਜੀ?
ਇਹ ਤਾਂ ਅਸੀਂ ਤਾਂ ਲਈ ਆ ਯਾਰ।
ਅੱਛਾ, ਤੇ ਡਿਮਾਂਡ ਕੀ ਕਰਦੇ ਹੋ ਬਾਈ?
ਮੁੱਲ ਸੱਤ ਲੱਖ ਆ।
ਸੱਤ ਲੱਖ। ਤੇ ਫੋਨ ਨੰਬਰ ਬੋਲ ਦਿਓ ਬਾਈ।
ਫੋਨ ਨੰਬਰ ਬੋਲੀ।
ਅਠਾਨਵੇਂ ਸੱਤ ਸਤੱਤਰ ਪੱਚੀ ਇੱਕ ਤਿਰਾਸੀ।
ਅਠਾਨਵੇਂ ਸੱਤ ਸਤੱਤਰ ਪੱਚੀ ਇੱਕ ਤਿਰਾਸੀ। ਲੈ ਬਾਈ, ਸਾਰੀ ਮੰਡੀ ਤੋਂ ਵੱਡੀ ਮੱਝ ਹੈ।
ਹੁਣ ਦੱਸਿਆ ਹੀ ਸਾਨੂੰ ਬੰਦੇ ਨੇ, ਅਸੀਂ ਭੁੱਲ ਗਏ, ਪਤਾ ਨਹੀਂ ਸੀਮਨ ਦੀ ਕਿਹੜੀ ਹੈ।
ਅੱਛਾ ਜੀ।
ਬਾਰ ਕਰਦੇ ਨਾ ਭੁੱਲ ਗਏ।
ਤੇ ਜਿਹੜਾ ਇਹਦਾ ਬੱਚਾ ਉਹ ਕਿਹੜੇ ਸੀਮਨ ਦਾ ਜੀ?
ਪੁੱਛ ਲਾ, ਪੁੱਛ ਲਾ।
ਮੈਂ ਦੱਸਣੇ ਭੁੱਲ ਗਏ
ਨੰਬਰ ਹੈਗਾ,
ਠੀਕ ਹੈ ਜੀ, ਠੀਕ।
ਵੀਰੇ, ਉਹਦਾ ਪਤਾ ਕਰਕੇ ਦੱਸਦੇ ਕੋਈ ਨਾ ਕੋਈ ਜਾਣਕਾਰ ਬੰਦਾ ਹੋਵੇ।
ਉਹ ਨੰਬਰ ਹੈਗਾ।
ਬਸ ਠੀਕ ਹੈ ਜੀ। ਜੇ ਕਿਸੇ ਨੇ ਵੀ ਵੱਡੀ ਮਹਿ ਲੈਣੀ ਆ, ਐਂ ਸਮਝ ਲਓ ਵੀ ਸਾਰੇ ਮੇਲੇ ਤੇ ਇੱਕੇ ਆਈ ਆ ਇਹ, ਹਨਾ ਬਾਈ?
ਨੰਬਰ ਆਪਾਂ ਦੇਤਾ।
ਇੱਕੋ ਹੀ ਹੈ, ਹੈ ਨਹੀਂ ਕੋਈ।
ਹਾਂ ਠੀਕ ਹੈ ਜੀ, ਕਰ ਲਿਓ ਬਾਈ ਸੰਪਰਕ। ਲੈ ਧਨੌਲੇ ਮੰਡੀ ਦੇ ਮਿੱਤਰੋ ਅੱਜ ਪੂਰੇ ਟੌਪ ਟੌਪ ਦੇ ਨਗੀਨੇ ਪਹੁੰਚੇ ਨੇ। ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਬਾਕੀ ਕਰਾਉਣੇ ਆ ਬਾਈ ਤੋਂ ਗੱਲਬਾਤ। ਲੈ ਜਾ ਬਾਈ, ਮੋੜ ਲਿਆ ਕਰਾਂ। ਝੋਟੀ ਦਾ ਹਵਾਨਾ ਹਵੂਨਾ ਕਰੋ ਚੈੱਕ ਮਿੱਤਰੋ ਤੁਸੀਂ। ਬਾਈ ਨਾਲ ਗੱਲਬਾਤ ਕਰਵਾ ਦਾਂਗੇ, ਡਿਟੇਲਾਂ ਦਵਾ ਦਾਂਗੇ ਵਿੱਚ ਹੀ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਚੱਠਾ ਨੇੜਾ ਵੀਰੇ।
ਚੱਠਾ ਨਹਿੜਾ ਹੈ। ਇਹ ਕਿਸ ਨਾਮ ਲਵਿਆ?
ਹਾਂ ਜੀ, ਸੁਨਾਮ ਕੋਲੇ।
ਤੇ ਅੱਜ ਕਿੰਨੀਆਂ ਝੋਟੀਆਂ ਲੈ ਕੇ ਆ ਗਏ?
ਅੱਜ ਚਾਰ ਲੈ ਕੇ ਆਏ ਵੀਰੇ।
ਤੇ ਲੈ ਚਾਰਾਂ ਦੀ ਕਿਹੜੀ ਕਿਹੜੀ? ਇੱਕ ਤਾਂ ਪਹਿਲੇ ਨੰਬਰ ਤੇ ਆ ਗਈ ਹੈ ਨਾ ਬਾਈ?
ਹਾਂ ਵੀਰੇ।
ਇਹਦਾ ਕਿੰਨਾ ਦੁੱਧ ਹੈ ਇਹਦੇ ਥੱਲੇ?
ਦੁੱਧ ਹੈਗਾ ਅਠਾਰਾਂ ਕਿਲੋ ਵੀਰੇ।
ਤੇ ਆ ਦੂਜੇ ਨੰਬਰ ਵਾਲੀ ਥੱਲੇ?
ਦੂਜੇ ਕੋਲੇ ਹੈਗਾ ਅਠਾਰਾਂ ਕਿਲੋ ਵੀਰੇ।
ਤੀਜੇ ਨੰਬਰ ਵਾਲੀ ਤੇ?
ਇਹਦੇ ਕੋਲੇ ਪੰਦਰਾਂ ਕਿਲੋ।
ਚੌਥੇ ਤੇ ਬਾਈ?
ਇਹਦੇ ਕੋਲ ਹੈਗਾ ਚੌਦਾਂ ਕਿਲੋ।
ਰੇਟ ਰੂਟ ਕਿੱਥੇ ਕੁ ਤੱਕ ਰਹਿਣੇ ਨੇ?
ਰੇਟ ਵੀਰੇ ਢਾਈ ਤੋਂ ਲੈ ਕੇ ਬਾਕੀ ਸਵਾ ਵੀ ਡੇਢ, ਇੱਕ ਸੱਤਰ।
ਅੱਛਾ ਜੀ। ਲਾਸਟ ਰੇਟ ਆਪਣਾ ਇੱਕ ਸੱਤਰ ਤੋਂ ਆ ਕਿ ਡੇਢ ਤੋਂ?
ਇੱਕ ਸੱਤਰ ਤੋਂ ਸ਼ੁਰੂ ਆ ਮੰਨ ਲਓ।
ਅੱਛਾ, ਤੇ ਲੈ ਫੋਨ ਨੰਬਰ ਬੋਲ ਦੇ ਬਾਈ।
ਲਾਸਟ ਝੋਟੀ ਤਿੰਨ ਲੱਖ। ਪਚਾਸੀ ਦੋ ਸੌ ਅਠਾਸੀ ਪਚਾਨਵੇਂ ਸੱਤ ਸੌ।
ਜੇ ਕਿਸੇ ਨੇ ਪਿੰਡ ਆਉਣਾ ਹੋਵੇ, ਕਿੰਨੀਆਂ ਕੁ ਮੱਝਾਂ ਖੜੀਆਂ ਹੁੰਦੀਆਂ ਨੇ ਆਪਣੇ ਲਵੇ?
ਪਿੰਡ ਵੀਰੇ ਦਸ ਬਾਰਾਂ ਮੱਝਾਂ ਖੜੀਆਂ ਰਹਿੰਦੀਆਂ ਨੇ।
ਲੈ ਵੀ ਜਦੋਂ ਮਰਜ਼ੀ ਬਾਈ ਨੂੰ ਘੰਟੀ ਮਾਰ ਦਿਓ, ਜਦੋਂ ਮਰਜ਼ੀ। ਜੇ ਕਿਸੇ ਨੇ ਪਿੰਡ ਪਹੁੰਚਣਾ ਹੋਊ ਬਾਈ ਲਵੇ ਸੁਨਾਮ ਪਹੁੰਚ ਜਿਓ।
ਪਿੰਡ ਚੱਠਾ ਨੇੜਾ, ਜ਼ਿਲ੍ਹਾ ਸੰਗਰੂਰ ਆ ਤੇ ਆਪਣਾ ਨੇੜੇ ਸੁਨਾਮ ਆ, ਸਰਪੰਚ ਡੇਅਰੀ ਫਾਰਮ ਚੱਠਾ, ਜਿਹਨੂੰ ਮਰਜ਼ੀ ਪੁੱਛ ਕੇ ਆ।
ਤੇ ਨੇੜੇ ਸੁਨਾਮ ਆ ਨਾ? ਬਸ ਠੀਕ ਹੈ। ਲੈ ਬਾਈ, ਬਾਈ ਨਾਲ ਕਰ ਲਿਓ ਗੱਲਬਾਤ। ਤੇ ਬਾਈ ਲਵੇ ਪੂਰੀਆਂ ਹਲਕੇ ਮੁੱਲ ਦੀਆਂ ਵੀ ਹੁੰਦੀਆਂ ਨੇ ਲੱਖ ਲੁੱਖ ਤੱਕ।
ਹਾਂ ਵੀਰੇ, ਲੱਖ ਵਾਲੀਆਂ ਵੀ ਲੱਖ ਨੱਬੇ ਪਚਾਨਵੇਂ ਜਿਹੇ ਜੀ ਕਹਾਂਗਾ।
ਜਿਹੇ ਜੀ ਕਹੋਗੇ ਬਾਈ ਉਹੋ ਜੀ ਕੁਆਲਿਟੀ ਦੇ ਦੂ ਹਨਾ?
ਹਾਂ ਵੀਰੇ, ਹਾਂ।
ਠੀਕ ਆ, ਬਾਈ ਨੂੰ ਫੋਨ ਜ਼ਰੂਰ ਲਾ ਲਿਓ ਬਾਈ, ਧੰਨਵਾਦ। ਲੈ ਬਾਈ ਆ ਆ ਗਈ ਬੂਰੀ ਝੋਟੀ, ਬਾਈ ਤੋਰ ਕੇ ਦਿਖਾ ਰਿਹਾ ਤੇ ਡਿਟੇਲ ਵੀ ਤੁਹਾਨੂੰ ਬਾਈ ਤੋਂ ਵਿੱਚ ਹੀ ਦਵਾ ਦਾਂਗੇ।
ਜਿਹੜੇ ਮੇਰੇ ਵੀਰ ਬੂਰੀ ਝੋਟੀ ਦੀ ਮੰਗ ਕਰਦੇ ਨੇ, ਪੂਰੀ ਟੌਪ ਦੀ ਆ। ਆ ਗਈ ਬਾਈ ਫੇਸ ਕੁਆਲਿਟੀ ਫਰੰਟ ਤੋਂ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ, ਕੀ ਡਿਟੇਲ ਹੈ ਇਹ ਝੋਟੀ ਦੀ?
ਇਹ ਬਾਈ ਦੂਜੇ ਸੂਏ ਸੂਈ ਵੀ ਆ ਤੇ ਸੋਲਾਂ ਕੁ ਲੀਟਰ ਦੁੱਧ ਤਿਆਰ ਆ ਇਸ ਟਾਈਮ ਇਹ ਥੱਲੇ।
ਅੱਛਾ ਜੀ। ਤੇ ਰੇਟ ਰੂਟ ਕੀ ਆ ਬਾਈ?
ਰੇਟ ਢਾਈ ਲੱਖ ਰੁਪਈਆ ਜੀ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਤੇ ਅੱਜ ਕਿੰਨੀਆਂ ਝੋਟੀਆਂ ਲੈ ਕੇ ਆ ਗਏ?
ਅੱਜ ਦੋ ਝੋਟੀਆਂ ਬਾਈ, ਇੱਕ ਗਾਂ ਜੀ।
ਤੇ ਫੋਨ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਤੇ ਇਹਦੇ ਮਗਰ ਬੂਰੀ ਕੱਟੀ ਆ ਕਿ ਕੱਟਾ?
ਕੱਟਾ ਜੀ।
ਠੀਕ ਆ। ਅੱਗੇ ਵਾਲੀ ਝੋਟੀ ਦਾ ਕੀ ਰਿਕਾਰਡ ਆ ਬਾਈ?
ਇਹ ਨੀਲੀ ਰਾਵੀ ਹੈ ਜੀ।
ਦੁੱਧ ਕਿੰਨਾ ਬਾਈ?
ਦੁੱਧ ਇਸ ਟਾਈਮ ਇਹਦੇ ਬਾਰਾਂ ਲੀਟਰ ਤਿਆਰ ਆ ਬਾਈ।
ਠੀਕ ਆ। ਇਹਦੀ ਇਹਦਾ ਰੇਟ ਕੀ ਆ ਬਾਈ?
ਇਹਦਾ ਸਵਾ ਲੱਖ ਰੁਪਈਆ ਬਾਈ।
ਠੀਕ ਆ ਬਾਈ। ਅੱਗੇ ਆ ਗਈ ਬਹਿੜ, ਇਹਦੇ ਦੇ ਮਗਰ ਬੱਚੀ ਆ ਕਿ ਬੱਚਾ?
ਹਾਂਜੀ। ਇਹ ਗੱਭਣ ਆ ਬਾਈ, ਹਜੇ ਲੈਂਦੀ ਆ ਚਾਰ ਪੰਜ ਦਿਨ।
ਠੀਕ ਆ, ਅੱਛਾ। ਠੀਕ ਆ ਬਾਈ।
ਹਾਂ, ਦੂਜੇ ਸੂਏ ਤੇ ਚਾਰ ਦੰਦ ਮੂੰਹੋਂ ਆ।
ਦੁੱਧ ਕਿੰਨਾ ਕੁ ਕਰ ਜੂਗੀ?
ਦੁੱਧ ਬਾਈ ਪਲੂਨ ਦਾ ਦਿੱਤਾ ਵਾ ਸਤਾਈ ਕੁ ਲੀਟਰ ਆ।
ਠੀਕ ਆ। ਇਹਦੀ ਕੀ ਡਿਮਾਂਡ ਹੈ?
ਹਾਂਜੀ ਹਾਂਜੀ, ਆ ਤੋੜ ਕੇ ਦਿਖਾਈ ਮੈਂ, ਤੋੜ ਦੇ।
ਤੋਰ ਕੇ ਦਿਖਾ ਦੇ ਲੈ ਬਾਈ ਕਰਾਂ। ਇਹਦਾ ਰੇਟ ਕੀ ਕਰ ਦਾਂਗੇ ਜੀ?
ਇਹਦਾ ਇੱਕ ਚਾਲੀ ਬਾਈ,
ਲੈ ਜੀ ਮਿੱਤਰੋ, ਇੱਕ ਚਾਲੀ ਦੀ ਬਹਿੜ। ਤੁਹਾਨੂੰ ਪਤਾ ਤੇਜ਼ੀ ਬਹੁਤ ਅੱਜ ਦੇ ਟਾਈਮ 'ਚ ਡੰਗਰਾਂ ਦੀ, ਬਾਈ ਦੇ ਰੇਟ ਬਹੁਤ ਹਲਕੇ ਨੇ। ਕੁਆਲਿਟੀ ਤੁਸੀਂ ਦੇਖ ਲਓ, ਤੋਰ ਕੇ ਵੀ ਦਿਖਾ ਰਿਹਾ।
ਚਾਰ ਦੰਦ ਮੂੰਹੋਂ ਆ ਬਾਈ,
ਠੀਕ ਆ ਜੀ।
ਦੂਜਾ ਸੂਆ।
ਠੀਕ ਆ ਜੀ। ਲੈ ਮੋੜ ਲਿਆ ਕਰਾਂ ਬਾਈ, ਆ ਜਾ।
ਮੋੜ ਲਿਆ। ਇਹਦਾ ਇੱਕ ਚਾਲੀ ਜੀ, ਇੱਕ ਚਾਲੀ।
ਆ ਗਈ ਬਾਈ ਫਰੰਟ ਤੋਂ। ਬਾਈ ਦਾ ਆਪਾਂ ਫੋਨ ਨੰਬਰ ਵੀ ਬੁਲਾਤਾ ਤੇ ਫੋਨ ਕਰ ਲਿਓ ਜਰੂਰ ਕਰਾਂ ਬਾਈ। ਇਹ ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂਜੀ ਹਾਂਜੀ, ਮਾਨ ਤਾਨ ਸਾਰਿਆਂ ਚ ਹੋਊਗਾ ਬਾਈ।
ਠੀਕ ਹੈ। ਲੈ ਕੇਰਾਂ ਦੁਬਾਰੇ ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਠੀਕ ਹੈ ਜੀ, ਧੰਨਵਾਦ ਜੀ। ਲੈ ਵੀ ਮਿੱਤਰੋ, ਮੰਡੀ ਦੇਖ ਲਓ ਅੱਜ ਪੂਰੀ ਭਰੀ ਹੋਈ ਹੈ, ਇੱਕ ਤੋਂ ਇੱਕ ਝੋਟੀ ਆਈ ਹੋਈ ਹੈ। ਜਿੱਧਰ ਵੀ ਨਿਗਾਹ ਮਾਰੋਗੇ ਪੂਰੀ ਮੰਡੀ ਤੁੰਨੀ ਪਈ ਹੈ ਪਸ਼ੂਆਂ ਨਾਲ। ਕਰਾਵਾਂਗੇ ਤੁਹਾਡੀ ਗੱਲਾਂ ਬਾਤਾਂ ਸਾਰਿਆਂ ਨਾਲ, ਰੇਟ ਵੀ ਵਿੱਚ ਹੀ ਕਰਾਉਂਦੇ ਜਾਂਦੇ ਆਪਾਂ। ਤੇ ਲੈ ਵੀ ਮਿੱਤਰੋ, ਬਾਈ ਲਵੇ ਚਾਰ ਮੈਸਾਂ ਨੇ। ਤੇ ਬਾਈ ਆ ਕੀ ਡਿਟੇਲ ਆ ਪਹਿਲੀ ਝੋਟੀ ਦੀ?
ਇਹ ਚਾਰ ਦੰਦ ਆ ਬਈ, ਪਹਿਲੇ ਸੂਏ ਸੂਈ ਆ।
ਅੱਛਾ ਜੀ। ਤੇ ਦੁੱਧ ਕਿੰਨਾ ਕਰ ਗਈ?
ਦੁੱਧ ਹੁਣ ਗਿਆਰਾਂ ਕਿਲੋ ਜਮਾ ਠੰਡਾ ਬਈ।
ਰੇਟ ਰੂਟ ਕੀ ਆ ਬਾਈ?
ਰੇਟ ਇਹਦਾ ਇੱਕ ਸੱਠ ਆ ਬਈ।
ਤੇ ਆ ਦੂਜੇ ਨੰਬਰ ਵਾਲੀ ਝੋਟੀ,
ਇਹ ਪਰਸੋਂ ਸੂਈ ਆ ਵੀ, ਬੋਲੇ ਤੋਂ ਸਟਾਰਟਿੰਗ ਵਾਲੇ ਤੇਰਾਂ ਕਿਲੋ ਤੋਂ।
ਇਹਦਾ ਰੇਟ ਕੀ ਆ ਬਾਈ?
ਇਹਦਾ ਦੋ ਸੱਠ।
ਤੇ ਅੱਗੇ ਤੀਜੇ ਨੰਬਰ ਵਾਲੀ ਝੋਟੀ ਬਾਈ?
ਇਹ ਥੱਲੇ ਹੁਣ ਚੌਦਾਂ ਕਿਲੋ ਤਿਆਰ ਆ ਬਈ ਨੱਟ ਜਮਾ।
ਠੀਕ ਆ ਬਈ, ਇਹਦਾ ਰੇਟ ਕੀ ਆ?
ਇਹਦਾ ਵੀ ਦੋ ਸੱਠ ਆ ਬਈ।
ਆ ਗਈ ਚੌਥੇ ਨੰਬਰ ਵਾਲੀ, ਇਹਦਾ ਬਈ ਕੀ ਡਿਟੇਲ ਹੈ?
ਇਹ ਗੱਭਣ ਆ ਵੀ, ਤੀਜਾ ਸੂਆ।
ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਇਹ ਦਸ ਦਿਨ ਪਏ ਆ ਬਈ।
ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ ਦੋ ਵੀਹ।
ਤੇ ਜਿਹੜੀਆਂ ਤਿੰਨ ਆਹ ਝੋਟੀਆਂ ਸੂਈਆਂ ਹੋਈਆਂ ਨੇ, ਕੱਟੀਆਂ ਨੇ ਮਗਰ ਕਿ ਕੱਟੇ ਨੇ?
ਇੱਕ ਦੇ ਮਗਰ ਕੱਟਾ ਵੀ, ਦੋ ਮਗਰ ਕੱਟੀਆਂ।
ਕੱਟੀਆਂ ਰਿਕਾਰਡ ਦੀਆਂ ਨੇ ਬਈ?
ਆਪਾਂ ਤਾਂ ਹਾਂ ਰਿਕਾਰਡ ਦੀਆਂ ਹੀ ਆਪਾਂ ਤਾਂ ਲਿਆਉਣੇ ਆ ਵੀ ਪਿੱਛੇ ਤੋਂ।
ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਬਈ।
ਹਾਂ ਆਪਾਂ ਨੂੰ ਆਪਣਾ ਹੈਗਾ ਪੂਰਾ ਸੱਤ ਸੌ ਨੱਬੇ ਸਤਾਹਠ ਤਿੰਨ ਸਤਾਸੀ, ਪਿੰਡ ਰਾਮਪੁਰਾ ਜੀ।
ਪਿੰਡ ਕਿਹੜਾ ਬਈ? ਠੀਕ ਆ। ਲੈ ਬਾਈ, ਬਾਈ ਨਾਲ ਕਰ ਲਿਓ ਸੰਪਰਕ, ਬਹੁਤ ਹੀ ਜ਼ਿਆਦਾ ਬਾਕਮਾਲ ਝੋਟੀਆਂ ਨੇ ਬਾਈ ਲਵੇ। ਲੈ ਬਾਬਾ ਜੀ ਲਵੋ ਜਿਹੜਾ ਬਠਿੰਡਾ ਪਿੰਡ ਪੱਕੇ ਤੋਂ ਝੋਟੀ ਲੈ ਕੇ ਆ ਗਏ, ਧਨੌਲੇ ਮੰਡੀ ਤੇ ਪਹੁੰਚੇ ਨੇ। ਤੋਰ ਕੇ ਦਿਖਾ ਦਿਓ ਜੀ। ਲੈ ਕਿੰਨੇ ਸੂਏ ਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਝੋਟੀ ਆ ਮਿੱਤਰੋ, ਦੇਖ ਲਓ ਤੁਸੀਂ, ਹਵਾਨਾ ਹਵੂਨਾ ਬਹੁਤ ਹੀ।
ਪਹਿਲਾਂ ਨੇ ਚੌਦਾਂ ਤੇਰਾਂ ਚੌਦਾਂ ਤੇਰਾਂ ਦਿੱਤਾ, ਐਰਕੀ ਅਠਾਰਾਂ ਉੱਨੀ ਤੇ ਪਹੁੰਚੂ।
ਪਹਿਲਣ ਨੇ ਬਾਬਾ ਜੀ ਕਹਿੰਦੇ ਚੌਦਾਂ ਦਿੱਤਾ, ਇੱਕ ਦੀ ਅਠਾਰਾਂ ਤੇ ਜਾਊਗੀ। ਲੈ ਬੰਦ ਹੋ ਜੀ ਕਰਾਂ। ਕੀ ਡਿਟੇਲ ਆ ਜੀ ਝੋਟੀ ਦੀ ਇਹਦੀ?
ਡਿਟੇਲ ਇਹਦੀ ਹੈਗੀ ਢਾਈ ਲੱਖ ਰੁਪਈਆ।
ਨਾ ਜੀ, ਤੇ ਕਿੰਨਾ ਟਾਈਮ ਰਹਿੰਦਾ ਸੂਣ ਦਾ ਜੀ?
ਸੂਣ ਦੇ ਰਹਿੰਦੇ ਦਿਨ ਪੰਦਰਾਂ।
ਠੀਕ ਹੈ ਜੀ। ਪਹਿਲਾਂ ਤੁਹਾਡੇ ਘਰ ਦੀ ਹੈ ਜੀ ਇਹ?
ਨਹੀਂ, ਲਈ ਹੋਈ ਆ।
ਕਿੰਨਾ ਦੁੱਧ ਕੱਢਿਆ ਪਹਿਲਾਂ ਜੀ?
ਤੇਰਾਂ ਚੌਦਾਂ ਆਪਣੇ ਤਾਏ ਕਾ ਤੋਂ ਲਈ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਇਕਤਾਲੀ ਬਵੰਜਾ ਸੱਤ ਸੌ ਚਾਰ।
ਕਿੰਨੇ ਨਗ ਲੈ ਕੇ ਆ ਗਏ ਆਪਾਂ ਅੱਜ ਜੀ?
ਚਾਰ ਹੈ।
ਆ ਚਾਰੇ ਜੀ।
ਹਾਂਜੀ।
ਇਹਦੀ ਕੀ ਡਿਟੇਲ ਆ ਜੀ?
ਇਹਦਾ ਅੱਠ ਹੈ ਜੀ।
ਨਾ ਦੁੱਧ ਦੁੱਧ
ਦੁੱਧ ਪੰਦਰਾਂ ਕਿਲੋ।
ਠੀਕ ਹੈ ਜੀ। ਰੇਟ ਕਿੰਨਾ?
ਅੱਠ ਲੱਖ।
ਠੀਕ ਹੈ ਜੀ। ਤੇ ਇਦੋਂ ਅਗਲੀ ਝੋਟੀ ਦਾ ਜੀ?
ਇਹਦਾ ਪੰਜ ਲੱਖ।
ਇਹਦਾ ਦੁੱਧ ਦਾ ਰਿਕਾਰਡ ਕੀ ਆ ਜੀ?
ਇਹ ਵੀ ਪੰਦਰਾਂ ਸੋਲਾਂ ਨਾਲ।
ਠੀਕ ਹੈ ਜੀ। ਤੇ ਅੱਗੇ ਆ ਗਈ ਲਾਸਟ ਵਾਲੀ ਝੋਟੀ, ਇਹਦਾ ਕੀ ਡਿਮਾਂਡ?
ਉਹ ਛੋਟੀ ਹੈ, ਡੂਢ ਵਾਲੀ। ਦੁੱਧ ਹਾਂ, ਘੱਟ ਪੈਸੇ ਲਾਉਣੇ ਆ, ਬੱਚਾ ਤਾਜੀ ਸੂਈ ਵਧੀਆ।
ਘੱਟ ਬਜਟ ਵਾਲੀ ਹੈ ਜੀ, ਜੇ ਕਿਸੇ ਨੇ ਘੱਟ ਪੈਸੇ ਲਾਉਣ ਨੇ ਲਿਆ ਜੀ। ਤੇ ਕੱਟੀ ਆ ਮਗਰ ਕਿ ਕੱਟਾ ਜੀ?
ਨਹੀਂ, ਕੱਟਾ ਹੈ।
ਮਗਰ ਕੱਟਾ। ਤੇ ਕੀ ਦੁੱਧ ਕੱਢ ਦੂ ਇਹ ਜੀ?
ਦੁੱਧ ਕੱਢ ਦੂ ਗਿਆਰਾਂ ਬਾਰਾਂ।
ਗਿਆਰਾਂ ਬਾਰਾਂ ਕਿਲੋ। ਲੈ ਮਿੱਤਰੋ, ਜਿਹਨੇ ਘੱਟ ਪੈਸੇ ਲਾਉਣ ਨੇ, ਸਾਰੇ ਤਰ੍ਹਾਂ ਦੇ ਰੇਟ ਹੈਗੇ ਨੇ, ਸੰਪਰਕ ਜ਼ਰੂਰ ਕਰ ਲਿਓ ਜੀ। ਲੈ ਦੇਖ ਲਓ ਮਿੱਤਰੋ, ਸਾਰੇ ਪਾਸੇ ਮੰਡੀ 'ਚ ਫੁੱਲ ਹੀ ਰਸ ਹੈ, ਜਿੱਧਰ ਵੀ ਮਾਰੋਗੇ ਨਿਗਾਹ ਇੱਕ ਤੋਂ ਇੱਕ ਝੋਟੀਆਂ ਪਹੁੰਚੀਆਂ ਹੋਈਆਂ ਨੇ ਮੰਡੀ ਤੇ ਅੱਜ। ਲੈ ਬਾਈ, ਕਿਹੜਾ ਪਿੰਡ ਆ ਆਪਣਾ?
ਪਿੰਡ ਚੌਕ ਹੈ ਜੀ, ਜ਼ਿਲ੍ਹਾ ਬਠਿੰਡਾ।
ਕੈ ਝੋਟੀਆਂ ਲੈ ਕੇ ਆਈ ਤੀ ਅੱਜ ਆਪਾਂ?
ਝੋਟੀਆਂ ਚਾਰ ਲੈ ਕੇ ਆਏ ਸੀ, ਦੋ ਵੀਰੇ ਸੇਲ ਹੋ ਗਈਆਂ, ਦੋ ਖੜੀਆਂ।
ਲੈ ਬਾਈ ਦੀਆਂ ਚਾਰ ਝੋਟੀਆਂ ਦੀ ਦੋ ਆ ਸੇਲ ਹੋ ਗਈਆਂ, ਦੋ ਦੀ ਡਿਟੇਲ ਕੀ ਆ ਬਾਈ?
ਇਹਦਾ ਪਹਿਲਾ ਸੂਆ ਵੀਰ।
ਦੁੱਧ ਕਿੰਨਾ ਕਰ ਗਈ?
ਦੁੱਧ ਤੇਰਾਂ ਕਿਲੋ ਹੁਣ ਕੰਡਿਆਂ।
ਤੇ ਆਹ ਦੂਜੀ ਥੱਲੇ?
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆ।
ਹਵਾਨਾ ਬੂਨਾ ਕਰਾਓ ਕਰ ਦੇਖੋ ਬਾਈ। ਰੇਟ ਰੂਟ ਕੀ ਕਰਦੇ ਆ ਬਾਈ ਇਹਨਾਂ ਦੇ ਆਪਾਂ?
ਇਹਦਾ ਦੋ ਵੀਹ ਕਰਦੇ ਵੀਰੇ।
ਦੂਜੀ ਦਾ?
ਇਹਦਾ ਤਿੰਨ ਲੱਖ ਰੁਪਈਆ ਕਰ।
ਲੈ ਫੋਨ ਨੰਬਰ ਬੋਲ ਦੇ ਬਾਈ।
ਤਿਰਾਸੀ ਛੇ ਸੌ ਅੱਠ ਅਠੱਤਰ ਤਿੰਨ ਸੌ ਚਾਰ।
ਠੀਕ ਆ ਜੀ। ਦੇਖੋ ਮਿੱਤਰੋ, ਸਾਰੇ ਪਾਸੇ ਮੰਡੀ ਫੁੱਲ ਹੈ ਅੱਜ। ਮੰਡੀ 'ਚ ਰੇਟ ਵੀ ਅੱਜ ਬਹੁਤ ਜਾਇਜ਼ ਨੇ ਤੇ ਮੰਡੀ ਭਰੀ ਪਈ ਹੈ ਸਾਰੇ ਪਾਸੇ। ਦੇਖੋ ਤੁਸੀਂ ਕੁਆਲਟੀਆਂ। ਲੈ ਰਾਮਣੇ, ਅੱਜ ਧਨੌਲੇ ਮੇਲੇ ਤੇ ਪਹੁੰਚ ਗਿਆ ਹੈ, ਕਿੰਨੀਆਂ ਕੱਟੀਆਂ ਲੈ ਕੇ ਆ ਗਿਆ?
ਹਾਂਜੀ ਬਾਈ ਜੀ। ਆਪਾਂ ਲੈ ਕੇ ਆਏ ਜੀ ਅੱਜ ਪੰਜ ਜੀ।
ਤੇ ਲੈ ਪੰਜ ਕੱਟੀਆਂ ਲਿਆ, ਕੀ ਕੀ ਰੇਟ ਰਹਿਣੇ ਨੇ?
ਰੇਟ ਰਹਿਣੇ ਪੱਚੀ ਪੱਚੀ ਹਜ਼ਾਰ ਦੀ ਕੋਈ ਮਰਜ਼ੀ।
ਆ ਬੂਰੀ ਦਾ ਕੀ ਕਰਤਾ?
ਬੂਰੀ ਦਾ ਤੀਹ ਹਜ਼ਾਰ।
ਮੇਲਾ ਹੀ ਲੁੱਟੀ ਫਿਰਦਾ ਪਤੰਦਰਾ ਹੈ, ਸਾਰੇ ਮੇਲੇ 'ਚ ਕੱਲੀ ਹੋਇਆ ਇਹ।
ਹਾਂ ਹਾਂਜੀ।
ਦੇ ਲੈ ਮਿੱਤਰੋ, ਬੂਰੀ ਅੱਜ ਸਾਰੇ ਮੇਲੇ ਤੋਂ ਕੱਲੀ ਹੋਆ ਬਾਈ ਲਵੇ। ਤੇ ਲੈ ਫੋਨ ਨੰਬਰ ਬੋਲ ਦੇ ਕਰਾਂ।
ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ ਜੀ।
ਲੈ ਬਾਈ ਨਾਲ ਕਰ ਲਿਓ ਸੰਪਰਕ, ਬਾਕੀ ਇਹ ਬਾਈ ਆਪਣੇ ਪੇਜ ਤੇ ਊਂ ਵੀ ਅਪਡੇਟ ਹੀ ਰਹਿੰਦਾ।
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ ਆਪਾਂ ਤੇਈ ਤੇਈ ਹਜ਼ਾਰ ਦੇ ਦੇ ਦਾਂਗੇ।
ਲੈ ਮਿੱਤਰੋ, ਤੇ ਬੂਰੀ ਵੀ, ਬੂਰੀ ਕਿਉਂ ਨਹੀਂ ਦੇਣੀ?
ਬੂਰੀ ਨਹੀਂ ਦੇਣੀ ਜੀ। ਬੂਰੀ ਦਾ ਫਿਰ ਉੱਚੀ ਹੈ ਜੀ।
ਬੂਰੀ ਤਾਂ ਗੋਲਡਨ ਆ ਗਈ ਹੈ ਨਾ, ਵਾਈਟ ਬੂਰੀ ਆ ਗਈ।
ਹਾਂਜੀ, ਇਹ ਜਮਾ ਵਾਈਟ ਹੈ ਜੀ, ਇਹ ਤਾਂ ਨਵਾਈ ਦਵਾਈ ਇਹ ਆਪਾਂ ਖਰੀਦੀ ਹੈ ਜੀ ਮੰਡੀ ਤੋਂ ਅੱਜ, ਐਵੇਂ ਝੂਠ ਮਾਰੀ ਇੱਥੋਂ।
ਦੇਖ ਲੈ ਮਿੱਤਰੋ, ਅੱਜ ਮੇਲਾ ਤਾਂ ਹੀ ਲੁੱਟ ਲਿਆ, ਕੱਟੀ ਦੇ ਮਗਰ ਫਿਰਦੇ ਹੀ ਬਹੁਤ ਤੀ ਹਨਾ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਵੀਡੀਓ ਵੀ ਲਾਵਾਂਗੇ, ਕੱਟੀ ਦੀ ਬਹੁਤ ਡਿਮਾਂਡ ਰਹੀ ਆ, ਬਹੁਤ ਚਰਚਾ 'ਚ ਰਹੀ। ਅੱਜ ਰਾਵਣੇ ਨੇ ਬਾਜੀ ਮਾਰ ਲਈ ਮਿੱਤਰੋ, ਕਰ ਲਿਓ ਫੋਨ।